ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਦੀ ਸਥਾਪਨਾ ਅੱਠ ਜੁਲਾਈ ਉੱਨੀ ਸੌ ਚੌਂਹਠ ਨੂੰ ਸਵਰਗਵਾਸੀ ਗਿਆਨੀ ਲਛਮਣ ਸਿੰਘ ਗੰਧਰਵ ਉਹਨਾਂ ਨੇ ਇਹ ਸੁਪਨਾ ਲੈ ਕੇ ਅ, ਕੀਤੀ ਸੀ ਕਿ ਨੇਤਰਹੀਣ ਕੋਈ ਵੀ ਸੜਕਾਂ ਦੇ ਉੱਤੇ ਭੀਖ ਮੰਗਦਾ ਨਜ਼ਰ ਨਾ ਆਵੇ। ਸੋ ਮੈਂ ਇੱਕ ਤਾਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਜਿੱਥੇ ਵੀ ਸਾਨੂੰ ਇਹ ਦੇਖ ਰਹੇ ਨੇ ਸਾਡੇ ਤੁਹਾਡੇ ਦਰਸ਼ਕ ਵੀ, ਉਹ ਜਿੱਥੇ ਵੀ ਤੁਹਾਨੂੰ ਕੋਈ ਜਿਹੜਾ ਦੇਖ ਨਹੀਂ ਸਕਦਾ ਬੱਚ- ਬੱਚਾ ਜਾਂ ਜਿਹੜਾ ਤੁਰ ਫਿਰ ਨਹੀਂ ਸਕਦਾ, ਜਿਹੜਾ ਦੇਖ ਨਹੀਂ ਸਕਦਾ ਉਹਨੂੰ ਨੇਤਰਹੀਣ ਜਾਂ ਉਹਨੂੰ ਕਹਿ ਸਕਦੇ ਹੋ ਸੂਰਮਾ ਸਿੰਘ ਕਹਿ ਸਕਦੇ ਹੋ, ਤੇ ਜਿਹੜਾ ਤੁਰ ਫਿਰ ਨਹੀਂ ਸਕਦਾ ਔਰਥੋ ਜਿਹੜਾ ਵਾਲਾ ਹੈਗਾ ਬੱਚਾ, ਉਹਨੂੰ ਤੁਸੀਂ ਅੰਗਹੀਣ ਕਹਿ ਸਕਦੇ ਹੋ, ਤੇ ਜਾਂ ਅੱਜ ਵਿਕਲਾਂਗ ਸ਼ਬਦ ਹੈ ਜਿਹੜਾ ਉਹ ਸ਼ਬਦ ਜਿਹੜਾ ਪ੍ਰਚਲਿਤ ਹੈ, ਤੁਸੀਂ ਇਹ ਕਹਿ ਸਕਦੇ ਹੋ। ਅ, ਸੰਗੀਤ ਜਾਂ ਕੋਈ ਵੀ ਚੀਜ਼ ਆਪਾਂ ਅਗਰ ਸਿਖਾਉਂਦੇ ਆ, ਉਹਦੇ ਵਿੱਚ ਇਹ ਹੈ, ਇੱਕ ਤਾਂ ਤੁਹਾਡੀ ਰੁਚੀ ਤੇ ਕੰਮ ਕਰਦੀ ਹੈ ਤੇ ਤੁਹਾਡੀ ਰੁਚੀ ਕਿੰਨੀ ਹੈ, ਤੇ ਜਿਹੜਾ ਬੰਦਾ ਅ, ਸਿੱਖਣਾ ਚਾਹੁੰਦਾ ਕਿਸੇ ਵੀ ਕੰਮ ਨੂੰ, ਕਈ ਵਾਰੀ ਤਾਂ ਆਪਾਂ ਸੋਚਦੇ ਹਾਂ, ਆਪਾਂ ਹੈਰਾਨ ਹੋ ਜਾਂਦੇ ਹਾਂ ਵੀ ਯਾਰ ਇੰਨਾ ਔਖਾ ਕੰਮ ਇਹਨੇ ਮਿੰਟਾਂ 'ਚ ਸਿੱਖ ਲਿਆ, ਕਈ ਵਾਰੀ ਉਹਨੂੰ ਸਾਲਾਂ ਬੱਧੀ ਲੱਗ ਜਾਂਦੇ ਨੇ। ਜੇ ਮੰਨ ਲਓ ਕਹਿੰਦੇ ਵੀ ਪਰਮਾਤਮਾ ਜੇ ਇੱਕ ਚੀਜ਼ ਦੀ ਕੋਈ ਘਾਟ ਪਾਉਂਦਾ ਹੈ, ਤਾਂ ਇੱਕ ਨੂੰ ਪਲੱਸ ਕਰ ਦਿੰਦਾ ਹੈ। ਜੇ ਮੰਨ ਲਓ ਸਾਡਾ ਦੋ ਕੰਨ ਸੁਣਨ ਵਾਸਤੇ ਦਿੱਤੇ ਨੇ, ਦੋ ਅੱਖਾਂ ਦੇਖਣ ਵਾਸਤੇ ਦਿੱਤੀਆਂ ਨੇ, ਦੋ ਹੱਥ ਸਾਨੂੰ ਕੰਮ ਕਰਨ ਲਈ ਦਿੱਤੇ ਨੇ, ਲੱਤਾਂ ਤੁਰਨ ਵਾਸਤੇ ਦਿੱਤੀਆਂ। ਤੁਸੀਂ ਦੇਖੋਗੇ ਜੇ ਕਿਸੇ ਦੀ ਇੱਕ ਲੱਤ ਨਹੀਂ ਹੈਗੀ, ਦੂਸਰੀ ਲੱਤ ਦੇ ਵਿੱਚ ਪਾਵਰ ਡਬਲ ਹੈ। ਜੇ ਕਿਸੇ ਦਾ ਇੱਕ ਹੱਥ ਨਹੀਂ ਹੈਗਾ, ਦੂਸਰੇ ਹੱਥ ਦੇ ਨਾਲ ਡਬਲ ਨਾਲੋਂ ਵੱਧ ਕੰਮ ਕਰਦਾ ਹੈ। ਇਸੇ ਤਰ੍ਹਾਂ ਇਹ ਹੈ ਵੀ ਜੇ ਅੱਖਾਂ ਨਹੀਂ ਹੈਗੀਆਂ, ਉਹਨੂੰ ਕੰਨਾਂ ਦੇ ਜ਼ਰੀਏ ਸੈਂਸ ਇੰਨੀ ਜ਼ਬਰਦਸਤ ਦੇਤੀ ਕਿ ਉਹ ਸੁਣ ਕੇ ਉਸ ਚੀਜ਼ ਨੂੰ ਆਪਣੇ ਅੰਦਰ ਗ੍ਰਹਿਣ ਕਰਕੇ ਤੇ ਉਹਨੂੰ ਫਿਰ ਉਹ ਕਰ ਜਾਂਦਾ, ਸਿੱਖ ਜਾਂਦਾ। ਕਿ ਸਾਡੇ ਕੋਲ ਇੱਥੇ ਨੇਤਰਹੀਣ ਲੜਕਿਆਂ ਦਾ ਤੇ ਬਜ਼ੁਰਗਾਂ ਦਾ ਰਹਿਣ ਦਾ ਪ੍ਰਬੰਧ ਹੈ। ਜਿਹੜੀਆਂ ਲੜਕੀਆਂ ਵਾਸਤੇ ਸਾਡੀ ਸੰਸਥਾ ਹੈ, ਉਹ ਸਾਡੀ ਅੰਮ੍ਰਿਤਸਰ ਦੇ ਵਿੱਚ ਸੰਨ ਸਾਹਿਬ ਰੋਡ ਦੇ ਉੱਤੇ ਛਾਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਸਾਡੀ ਇਹ ਸੰਸਥਾ, ਜਿੱਥੇ ਨੇਤਰਹੀਣ ਲੜਕੀਆਂ ਨੂੰ ਵਧੀਆ ਵਿੱਦਿਆ ਦਿੱਤੀ ਜਾਂਦੀ ਹੈ ਔਰ ਉਹਨਾਂ ਨੂੰ ਘਰ ਦੇ ਘਰੇਲੂ ਕੰਮ ਸਿਖਾ ਕੇ ਨਿਪੁੰਨ ਕੀਤਾ ਜਾਂਦਾ ਹੈ, ਤਾਂ ਕਿ ਉਹ ਆਪਣੀ ਵਿੱਦਿਆ ਤੋਂ ਬਾਅਦ ਆਪਣਾ ਗ੍ਰਹਿਸਥੀ ਜੀਵਨ ਆ ਜਿਹੜਾ ਉਹ ਵੀ ਵਧੀਆ ਤਰੀਕੇ ਨਾਲ ਜੀ ਸਕਣ। ਸੋ ਇੱਥੇ ਇੱਕ ਮੈਂ ਹੋਰ ਬੜੀ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ ਕਿ ਇਸ ਸੰਸਥਾ ਦਾ ਕਿਸੇ ਪਾਸੇ ਵੀ ਕੋਈ ਜ਼ਿਆਦਾ ਪ੍ਰਚਾਰ ਨਹੀਂ ਹੈਗਾ, ਪਰ ਤੁਸੀਂ ਦੇਖੋਗੇ ਤੁਹਾਡੇ ਕੋਲ ਡਾਇਰੀ ਪਈ ਆ ਸਾਡੀ, ਇਹਦੇ ਵਿੱਚ ਤਕਰੀਬਨ ਤਿੰਨ ਮਹੀਨਿਆਂ ਦੀ ਐਡਵਾਂਸ ਦੇ ਵਿੱਚ ਰੋਟੀ ਦੀ ਬੁਕਿੰਗ ਹੈ। ਔਰ ਇੱਥੇ ਰੋਟੀ ਖਵਾਉਣ ਵਾਸਤੇ, ਲੰਗਰ ਛਕਾਉਣ ਵਾਸਤੇ ਇੱਥੇ ਮੰਨ ਲਓ ਮੰਨ ਲਓ ਟਾਈਮ ਲੈਣਾ ਪੈਂਦਾ। ਤੁਸੀਂ ਇਹ ਦੇਖ ਲਓ ਵੀ ਤਿੰਨ ਤਿੰਨ ਮਹੀਨੇ ਲੰਚ, ਬ੍ਰੇਕਫਾਸਟ ਤੇ ਡਿਨਰ ਸਾਡਾ ਬੁੱਕ ਹੈ, ਤੇ ਉਹ ਮੰਨ ਲਓ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸੰਗਤ ਆ ਕੇ ਛਕਾਉਂਦੀ ਹੈ। ਉਹਦੇ ਵਿੱਚ ਕਿਸੇ ਦੇ ਬੱਚੇ ਦਾ ਜਨਮ ਦਿਨ ਹੁੰਦਾ ਹੈ, ਕਿਸੇ ਦੀ ਮੈਰਿਜ ਐਨਵਰਸਰੀ ਹੈ, ਕਿਸੇ ਦੇ ਬਜ਼ੁਰਗਾਂ ਦੀ ਬਰਸੀ ਜਾਂ ਕੋਈ ਖੁਸ਼ੀਨਾਮੇ ਖਵਾਉਣਾ ਚਾਹੁੰਦਾ ਆ, ਉਹ ਆ ਕੇ ਇੱਥੇ ਹੱਥੀਂ ਸੇਵਾ ਕਰਦੇ ਨੇ ਤੇ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਔਰ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਔਰ ਇਹਨਾਂ ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਹੈ।
ਅੱਜ ਲੁਧਿਆਣਾ ਦੇ ਗਿੱਲ ਰੋਡ ਸਥਿਤ ਨੇਤਰਹੀਣ ਦਾ ਗੁਰਦੁਆਰਾ ਅੱਜ ਸਮਾਜ ਦੀ ਸੋਚ ਬਦਲਣ ਦੇ ਨਾਲ-ਨਾਲ ਨੇਤਰਹੀਣ ਦੇ ਵਿਕਾਸ ਲਈ ਵੀ ਕੰਮ ਕਰ ਰਿਹਾ ਹੈ। ਇਸ ਮੌਕੇ ਭਾਰਤ ਨੇਤਰਹੀਣ ਸਮਾਜ ਦੇ ਸੇਵਕ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉੱਨੀ ਸੌ ਚੌਂਹਠ ਵਿੱਚ ਸਥਾਪਕ ਇਹ ਸੰਸਥਾ ਨੇਤਰਹੀਣ ਦੇ ਵਿਕਾਸ ਲਈ ਕੰਮ ਕਰਦੀ ਹੈ ਅਤੇ ਸਮੇਂ ਦੇ ਨਾਲ-ਨਾਲ ਸੰਸਥਾ ਵੱਲੋਂ ਇਸ ਸੰਬੰਧ ਦੇ ਵਿੱਚ ਕਈ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸ਼ੁਰੂਆਤ ਵਿੱਚ ਨੇਤਰਹੀਣ ਨੂੰ ਕੰਮ ਦੇਣ ਦੇ ਮੌਕੇ ਕਈ ਸੀ ਅਤੇ ਹੁਣ ਉਹਨਾਂ ਦੀ ਪੜ੍ਹਾਈ ਵਾਸਤੇ ਵੀ ਪ੍ਰਬੰਧ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ ਤਾਂ ਕਿ ਜੋ ਨੇਤਰਹੀਣ ਸਮਾਜ ਦੇ ਵਿੱਚ ਅੱਗੇ ਵਧ ਸਕਣ।
ਸਤਿ ਸ਼੍ਰੀ ਅਕਾਲ
ਜੀ। ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ?
ਮੇਰਾ ਨਾਮ ਗੁਰਪ੍ਰੀਤ ਸਿੰਘ ਚਾਹਲ ਹੈ ਜੀ ਤੇ ਮੈਂ ਜਨਰਲ ਸਕੱਤਰ ਹਾਂ ਭਾਰਤ ਨੇਤਰਹੀਣ ਸੇਵਕ ਸਮਾਜ, ਮੁੱਖ ਦਫ਼ਤਰ ਗਿੱਲ ਰੋਡ ਲੁਧਿਆਣਾ ਤੋਂ।
ਜੀ ਸਰ। ਸਰ, ਕਿੰਨੇ ਸਾਲਾਂ ਤੋਂ ਇਹ ਦਫ਼ਤਰ ਚੱਲ ਰਿਹਾ?
ਇਹ ਸੰਸਥਾ ਸਵਰਗਵਾਸੀ ਗਿਆਨੀ ਲਛਮਣ ਸਿੰਘ ਗੰਧਰਵ, ਜਿਹੜੇ ਕਿ ਖੁਦ ਵੀ ਨੇਤਰਹੀਣ ਸੀਗੇ ਪਿੰਡ ਮਹਿਮੂਦਪੁਰਾ ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਸੀ, ਤੇ ਉਹਨਾਂ ਨੇ ਅੱਠ ਜੁਲਾਈ ਉੱਨੀ ਸੌ ਚੌਂਹਠ ਨੂੰ ਇਸ ਸੰਸਥਾ ਦੀ ਸਥਾਪਨਾ ਕੀਤੀ ਸੀ ਤੇ ਨਾਲ ਗੁਰਦੁਆਰਾ ਸਾਹਿਬ, ਜਿਹੜਾ ਨੇਤਰਹੀਣਾਂ ਦਾ ਗੁਰਦੁਆਰਾ, ਜਿਹਨੂੰ ਆਮ ਤੌਰ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹਨੂੰ ਅੰਨਿਆਂ ਦੇ ਗੁਰਦੁਆਰੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਪਰ ਜਿਹੜਾ ਇਹ ਸ਼ਬਦ ਹੈ ਅੰਨੇ ਸ਼ਬਦ, ਇਹਨੂੰ ਥੋੜ੍ਹਾ ਜਿਹਾ ਅਗਰ ਆਪਾਂ ਸਤਿਕਾਰ ਨਾਲ ਲਈਏ, ਕਿਉਂਕਿ ਜਿੱਦਾਂ ਸਿੱਖ ਧਰਮ ਦੇ ਵਿੱਚ ਸੂਰਮਾ ਸਿੰਘ ਨੇਤਰਹੀਣ ਨੂੰ ਕਿਹਾ ਜਾਂਦਾ, ਜਾਂ ਨੇਤਰਹੀਣ ਜਿਹੜੇ ਨਿਗਾਹ ਤੋਂ ਨੇਤਰਾਂ ਤੋਂ ਵਾਂਝੇ ਨੇ, ਜਾਂ ਵਿਜ਼ੂਅਲੀ ਇੰਪੇਅਰਡ ਸ਼ਬਦ ਅਸੀਂ ਵਰਤ ਸਕਦੇ ਹਾਂ।
ਜੀ,
ਸੋ ਇਹ ਜਿਹੜਾ ਸ਼ਬਦ ਆ ਖਾਸ ਤੌਰ ਦੇ ਉੱਤੇ ਇਹਨੂੰ ਕੋਈ ਜ਼ਿਆਦਾ ਮੰਨ ਲਓ ਇਹਨੂੰ ਥੋੜ੍ਹਾ ਜਿਹਾ ਆਪੱਤੀਜਨਕ ਜਿਹਾ ਸ਼ਬਦ ਜਿਹੜਾ ਇਹ ਲੱਗਦਾ ਸਮਾਜ ਦੇ ਵਿੱਚ। ਸੋ ਮੈਂ ਇੱਕ ਤਾਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਜਿੱਥੇ ਵੀ ਸਾਨੂੰ ਇਹ ਦੇਖ ਰਹੇ ਨੇ ਸਾਡੇ ਤੁਹਾਡੇ ਦਰਸ਼ਕ ਵੀ, ਉਹ ਜਿੱਥੇ ਵੀ ਤੁਹਾਨੂੰ ਕੋਈ ਜਿਹੜਾ ਦੇਖ ਨਹੀਂ ਸਕਦਾ ਬੱਚਾ, ਜਾਂ ਜਿਹੜਾ ਤੁਰ ਫਿਰ ਨਹੀਂ ਸਕਦਾ, ਜਿਹੜਾ ਦੇਖ ਨਹੀਂ ਸਕਦਾ ਉਹਨੂੰ ਨੇਤਰਹੀਣ ਜਾਂ ਉਹਨੂੰ ਕਹਿ ਸਕਦੇ ਹੋ ਸੂਰਮਾ ਸਿੰਘ ਕਹਿ ਸਕਦੇ ਹੋ, ਅਤੇ ਜਿਹੜਾ ਤੁਰ ਫਿਰ ਨਹੀਂ ਸਕਦਾ ਔਰਥੋ ਜਿਹੜਾ ਵਾਲਾ ਹੈਗਾ ਬੱਚਾ, ਉਹਨੂੰ ਤੁਸੀਂ ਅੰਗਹੀਣ ਕਹਿ ਸਕਦੇ ਹੋ, ਅਤੇ ਜਾਂ ਅੱਜ ਵਿਕਲਾਂਗ ਸ਼ਬਦ ਹੈ ਜਿਹੜਾ ਉਹ ਸ਼ਬਦ ਜਿਹੜਾ ਪ੍ਰਚਲਿਤ ਹੈ, ਤੁਸੀਂ ਇਹ ਕਹਿ ਸਕਦੇ ਹੋ। ਸੋ ਇਸ ਤਰ੍ਹਾਂ ਜਿੱਦਾਂ ਆਮ ਪਿੰਡਾਂ ਦੇ ਵਿੱਚ ਆਪਾਂ ਛੇੜਦੇ ਹਾਂ ਬੱਚਿਆਂ ਨੂੰ, ਉਹ ਕਈ ਵਾਰ ਹੀਨ ਭਾਵਨਾ ਇਹਦੇ ਨਾਲ ਆਉਂਦੀ ਆ ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਦੀ ਸਥਾਪਨਾ ਅੱਠ ਜੁਲਾਈ ਉੱਨੀ ਸੌ ਚੌਂਹਠ ਨੂੰ ਸਵਰਗਵਾਸੀ ਗਿਆਨੀ ਲਛਮਣ ਸਿੰਘ ਗੰਧਰਵ ਉਹਨਾਂ ਨੇ ਇਹ ਸੁਪਨਾ ਲੈ ਕੇ ਕੀਤੀ ਸੀ ਕਿ ਨੇਤਰਹੀਣ ਕੋਈ ਵੀ ਸੜਕਾਂ ਦੇ ਉੱਤੇ ਭੀਖ ਮੰਗਦਾ ਨਜ਼ਰ ਨਾ ਆਵੇ ਸੋ ਉਹਨਾਂ ਦਾ ਇਹ ਸੁਪਨਾ ਸੀਗਾ ਕਿ ਇੱਥੇ ਰਹਿ ਕੇ ਨੇਤਰਹੀਣ ਆਪਣੇ ਪੈਰਾਂ 'ਤੇ ਖੜ੍ਹੇ ਹੋਣ।
ਜੀ। ਜੀ।
ਸੋ ਉਹ ਸਮੇਂ ਦੇ ਹਿਸਾਬ ਦੇ ਨਾਲ ਬੱਚਿਆਂ ਨੂੰ ਸੰਗੀਤ ਦੀ ਵਿੱਦਿਆ ਦਿੰਦੇ ਸੀ ਅਤੇ ਉਸ ਤੋਂ ਬਾਅਦ ਖੱਡੀਆਂ ਬੁਣਨੀਆਂ ਅਤੇ ਕੁਰਸੀਆਂ ਦੀ ਬੁਣਾਈ, ਮੰਜਿਆਂ ਦੀ ਬੁਣਾਈ, ਮੋਮਬੱਤੀਆਂ ਬਣਾਉਣੀਆਂ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਆਹ ਚੀਜ਼ਾਂ ਦੀ ਲੋੜ ਹੁੰਦੀ ਸੀਗੀ।
ਜੀ, ਜੀ, ਜੀ।
ਸੋ ਇਹਦੇ ਨਾਲ ਇੱਕ ਨੇਤਰਹੀਣ ਆਪਣਾ ਅੱਛਾ ਖਾਸਾ ਰੁਜ਼ਗਾਰ ਚਲਾ ਲੈਂਦਾ ਸੀ ਅਤੇ ਉਸ ਤੋਂ ਬਾਅਦ ਸਮੇਂ ਦੇ ਨਾਲ ਜਿਸ ਤਰ੍ਹਾਂ ਇਹ ਬਦਲਾਅ ਹੁੰਦਾ ਗਿਆ ਅਤੇ ਨੇਤਰਹੀਣ ਪੜ੍ਹਾਈ ਵਾਲੇ ਪਾਸੇ ਨੂੰ ਆਏ।
ਜੀ।
ਜਮਾਲਪੁਰ ਦੇ ਵਿੱਚ ਨੇਤਰਹੀਣਾਂ ਦਾ ਸਰਕਾਰੀ ਸਕੂਲ ਖੁੱਲ੍ਹ ਗਿਆ, ਹੈਬੋਵਾਲ ਦੇ ਵਿੱਚ ਸਾਡੇ ਲੁਧਿਆਣਾ ਦੇ ਵਿੱਚ ਇੱਕ ਬਲਾਈਂਡ ਸਕੂਲ ਖੁੱਲ੍ਹਿਆ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਪ੍ਰਾਈਵੇਟ ਸੰਸਥਾਵਾਂ ਸਾਡੇ ਪੰਜਾਬ ਦੇ ਵਿੱਚ ਆ ਗਈਆਂ। ਫਿਰ ਨੇਤਰਹੀਣਾਂ ਦਾ ਪੜ੍ਹਾਈ ਵੱਲ ਰੁਝਾਨ ਆਇਆ। ਫਿਰ ਇਹ ਜਿਹੜੀ ਸੰਸਥਾ ਭਾਰਤ ਨੇਤਰਹੀਣ ਸੇਵਕ ਸਮਾਜ, ਇਹਨੇ ਆਪਣਾ ਫਰਜ਼ ਜਿੱਥੇ ਨੇਤਰਹੀਣਾਂ ਨੂੰ ਪੈਰਾਂ 'ਤੇ ਖੜ੍ਹੇ ਕਰਨ ਦਾ ਆਪਣਾ ਸ਼ੁਰੂ ਤੋਂ ਹੀ ਬੀੜਾ ਚੁੱਕਿਆ ਹੋਇਆ, ਇਹਨਾਂ ਨੇ ਫਿਰ ਨੇਤਰਹੀਣਾਂ ਨੂੰ ਹਾਇਰ ਐਜੂਕੇਸ਼ਨ ਦੇਣ ਵਾਸਤੇ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਸਰਕਾਰੀ ਜਾਂ ਗੈਰ ਸਰਕਾਰੀ ਹੋਸਟਲ ਨਹੀਂ ਸੀ, ਅਤੇ ਉਹ ਇੱਕ ਹੋਸਟਲ ਇੱਥੇ ਪ੍ਰੋਵਾਈਡ ਕਰਵਾਇਆ ਵੀ ਜਿਹੜੇ ਬੱਚੇ ਕੋਈ ਦਸਵੀਂ ਬਾਰ੍ਹਵੀਂ ਤੋਂ ਪੜ੍ਹ ਕੇ ਇੱਥੇ ਆਉਣ ਸਾਡੇ ਕੋਲ, ਉਹਨਾਂ ਨੂੰ ਕਾਲਜ ਦੀ ਵਿੱਦਿਆ ਇੱਥੇ ਰਹਿ ਕੇ ਉਹ ਹਾਸਲ ਕਰਨ। ਉਹਨਾਂ ਦਾ ਸਾਰਾ ਪੜ੍ਹਾਈ ਦਾ ਖਰਚਾ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਕੀਤਾ ਜਾਂਦਾ।
ਜੀ।
ਔਰ ਇਸ ਟਾਈਮ ਅਗਰ ਮੈਂ ਪ੍ਰੈਜੈਂਟ ਦੀ ਗੱਲ ਕਰਾਂ, ਸਾਡੇ ਕੋਲ ਤਕਰੀਬਨ ਚਾਲੀ ਬਿਆਲੀ ਕੁ ਦੇ ਕਰੀਬ ਨੇਤਰਹੀਣ ਇੱਥੇ ਇਸ ਟਾਈਮ ਰਹਿ ਵੀ ਰਹੇ ਨੇ ਜੀ।
ਜੀ, ਜਿਵੇਂ ਕਿ ਇਹ ਸੰਗੀਤ ਖੁਦ ਆਪ ਆਪਣੇ ਆਪਣੇ ਜੋ ਵੀ ਆ ਆਪ ਸਿੱਖਦੇ ਪਏ ਆ, ਕਿ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਬੰਦੇ ਨੂੰ ਜੇ ਸਿਖਾਉਣਾ ਹੋਵੇ ਪ੍ਰੋਪਰ ਸੰਗੀਤ ਦੀ ਵਿੱਦਿਆ?
ਸੰਗੀਤ ਜਾਂ ਕੋਈ ਵੀ ਚੀਜ਼ ਆਪਾਂ ਅਗਰ ਸਿਖਾਉਂਦੇ ਹਾਂ, ਉਹਦੇ ਵਿੱਚ ਇਹ ਇੱਕ ਤਾਂ ਤੁਹਾਡੀ ਰੁਚੀ 'ਤੇ ਕੰਮ ਕਰਦੀ ਹੈ ਅਤੇ ਤੁਹਾਡੀ ਰੁਚੀ ਕਿੰਨੀ ਹੈ, ਅਤੇ ਜਿਹੜਾ ਬੰਦਾ ਸਿੱਖਣਾ ਚਾਹੁੰਦਾ ਕਿਸੇ ਵੀ ਕੰਮ ਨੂੰ, ਕਈ ਵਾਰੀ ਤਾਂ ਆਪਾਂ ਸੋਚਦੇ ਆਪਾਂ ਹੈਰਾਨ ਹੋ ਜਾਂਦੇ ਹਾਂ ਵੀ ਯਾਰ ਇੰਨਾ ਔਖਾ ਕੰਮ ਇਹਨੇ ਮਿੰਟਾਂ 'ਚ ਸਿੱਖ ਲਿਆ।
ਹਾਂ ਜੀ। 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 ਜੀ।
ਕਈ ਵਾਰੀ ਉਹਨੂੰ ਸਾਲਾਂ ਬੱਧੀ ਲੱਗ ਜਾਂਦੇ ਨੇ। ਇੱਕ ਰੁਚੀ 'ਤੇ ਕੰਮ ਕਰਦਾ, ਇੱਕ ਬੱਚੇ ਦੀ ਮੈਂਟੈਲਿਟੀ ਕੀ ਹੈ ਅਤੇ ਮਾਹੌਲ ਕੀ ਹੈ, ਅਤੇ ਦੂਜਾ ਉਸਤਾਦ ਜਿਹੜੇ ਨੇ ਉਹਨਾਂ 'ਤੇ।
ਜੀ।
ਆਮ ਨੋਰਮਲ ਅਗਰ ਬੱਚਾ ਸਿੱਖਣਾ ਚਾਹੁੰਦਾ ਤਾਂ ਉਹ ਤਕਰੀਬਨ ਮਹੀਨੇ ਕੁ ਦੇ ਵਿੱਚ ਗੱਡੀ ਲਾਈਨ 'ਤੇ ਆ ਜਾਂਦੀ ਹੈ, ਅਤੇ ਸੰਗੀਤ ਦਾ ਤਾਂ ਫਿਰ ਸਮੁੰਦਰ ਹੈ ਜੀ, ਜਦੋਂ ਬੰਦਾ ਉਤਰ ਜਾਂਦਾ ਅਤੇ ਫਿਰ ਇਹ ਕਦੇ ਵੀ ਸੰਪੂਰਨ ਇਹਦੇ ਵਿੱਚ ਅਸੀਂ ਨਹੀਂ ਕਹਿ ਸਕਦੇ।
ਜੀ। ਜੀ। ਜੀ।
ਹਾਂ, ਆਪਣੇ ਗੁਜ਼ਾਰੇ ਜੋਗਾ ਬੱਚਾ ਦੋ ਤਿੰਨ ਸਾਲਾਂ ਦੇ ਵਿੱਚ ਵਧੀਆ ਸਿੱਖ ਕੇ, ਗੁਰਬਾਣੀ ਸਿੱਖ ਕੇ, ਤਬਲਾ ਹਾਰਮੋਨੀਅਮ ਸਿੱਖ ਕੇ ਆਪਣੀ ਰੋਜੀ ਰੋਟੀ ਕਮਾਉਣ ਜੋਗਾ ਹੋ ਸਕਦਾ ਹੈ।
ਜਿਵੇਂ ਦੇਖਿਆ ਗਿਆ ਹੁਣੀ ਵੀ ਆਪਾਂ ਦੇਖ ਰਹੇ ਸੀਗੇ ਸਮਾਨ ਵੀ ਆਪ ਚੱਕ ਚੱਕ ਕੇ ਆਪਣਾ ਆਪ ਰੱਖਦੇ, ਸਾਰਾ ਕੁਛ ਆਪਣੇ ਆਪਣੇ ਸਾਜ਼ ਕਰ ਰਹੇ ਆ। ਇਹਨਾਂ ਨੂੰ ਕਿੱਦਾਂ ਇਹ ਕਿਸ ਤਰ੍ਹਾਂ ਇਹ ਕਰ ਰਹੇ ਆ, ਜਿਵੇਂ ਜਿਵੇਂ ਹੁਣ ਅਲਮਾਰੀ ਚੋਂ ਕੱਢਣੇ ਜਾਂ ਕਿਸ ਤਰ੍ਹਾਂ, ਇਹਨਾਂ ਨੂੰ ਕਿੱਦਾਂ ਪਹਿਚਾਣ ਹੁੰਦੀ ਹੈ ਵੀ ਆਪਣਾ ਇਹ ਸਾਜ਼ ਇਹਨਾਂ ਦੇ ਹੀ ਆ?
ਇਹ ਸਾਰਾ ਜਿੱਦਾਂ ਹੁਣ ਆਪਾਂ ਇੱਕ ਆਮ ਇੱਕ ਮੋਟੀ ਜਿਹੀ ਉਦਾਹਰਨ ਆਪਾਂ ਮੈਂ ਇੱਕ ਤੁਹਾਨੂੰ ਦਿੰਦਾ ਇੱਥੇ ਵੀ ਜਿੱਦਾਂ ਆਪਾਂ ਇੱਕ ਕਮਰੇ ਦੇ ਵਿੱਚ ਵੜਦੇ ਹਾਂ ਰਾਤ ਨੂੰ, ਉੱਥੇ ਬਿਲਕੁਲ ਅੰਧੇਰਾ ਅਤੇ ਸਾਨੂੰ ਨਹੀਂ ਪਤਾ ਵੀ ਸਾਹਮਣੇ ਕਮਰੇ 'ਚ ਕਿੱਥੇ ਕੀ ਪਿਆ, ਪਰ ਸਾਨੂੰ ਇੰਨਾ ਅੰਦਾਜ਼ਾ ਹੁੰਦਾ ਵੀ ਦਰਵਾਜ਼ਾ ਖੋਲ੍ਹਦਿਆਂ ਸਾਰ ਲੈਫਟ ਹੈਂਡ ਜਾਂ ਰਾਈਟ ਹੈਂਡ ਸਾਡੇ ਸੁੱਚ ਬੋਰਡ ਹੈ, ਅਸੀਂ ਉੱਥੇ ਹੱਥ ਸਾਡਾ ਜਾਂਦਾ, ਅਸੀਂ ਸੁੱਚ ਦੱਬਦੇ ਹਾਂ, ਲਾਈਟ ਔਨ ਹੋ ਜਾਂਦੀ ਹੈ, ਕਮਰਾ 'ਚ ਦੇਖਣ ਲੱਗ ਜਾਂਦਾ।
ਜੀ ਜੀ ਜੀ। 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 ਜੀ।
ਇਸੇ ਤਰ੍ਹਾਂ ਮੰਨ ਲਓ ਆਪਾਂ ਖਾਣਾ ਖਾਂਦੇ ਹਾਂ, ਖਾਣਾ ਖਾਂਦੇ ਆਪਾਂ ਚਾਹੇ ਲਾਈਟ ਜਗਦੀ ਹੈ, ਚਾਹੇ ਆਪਾਂ ਆਪਸ 'ਚ ਗੱਲਾਂ ਕਰਦੇ ਹਾਂ, ਕੁਛ ਵੀ ਹੈ, ਸਾਨੂੰ ਆਪਣਾ ਮੂੰਹ ਤਾਂ ਨਹੀਂ ਦਿਸਦਾ, ਪਰ ਰੋਟੀ ਫਿਰ ਵੀ ਸਾਡੇ ਮੂੰਹ ਦੇ ਵਿੱਚ ਹੀ ਜਾਂਦੀ ਹੈ ਜਾਂ ਹੋਰ ਕਿਸੇ ਪਾਸੇ ਨਹੀਂ, ਨੱਕ ਜਾਂ ਹੋਰ ਕਿਸੇ ਪਾਸੇ ਨਹੀਂ ਜਾਂਦੀ ਹੈ ਨਾ।
ਜੀ। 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 ਜੀ।
ਇਸੇ ਤਰ੍ਹਾਂ ਇੱਕ ਇਹ ਮੰਨ ਲਓ ਪ੍ਰੈਕਟਿਸ ਕਹਿ ਲਓ ਇਹਨੂੰ, ਤੁਸੀਂ ਕਹਿ ਸਕਦੇ ਹੋ ਮੋਬਿਲਿਟੀ ਕਹਿ ਸਕਦੇ ਹਾਂ ਅਸੀਂ ਵੀ ਇੰਨੀ ਕੁ ਜ਼ਿਆਦਾ ਜੇ ਮੰਨ ਲਓ ਕਹਿੰਦੇ ਹੋ ਵੀ ਪਰਮਾਤਮਾ ਜੇ ਇੱਕ ਚੀਜ਼ ਦੀ ਕੋਈ ਘਾਟ ਪਾਉਂਦਾ ਤਾਂ ਇੱਕ ਨੂੰ ਪਲੱਸ ਕਰ ਦਿੰਦਾ।
ਜੀ। ਜੀ। ਜੀ।
ਜੇ ਮੰਨ ਲਓ ਸਾਡਾ ਦੋ ਕੰਨ ਸੁਣਨ ਵਾਸਤੇ ਦਿੱਤੇ ਨੇ, ਦੋ ਅੱਖਾਂ ਦੇਖਣ ਵਾਸਤੇ ਦਿੱਤੀਆਂ ਨੇ, ਦੋ ਹੱਥ ਸਾਨੂੰ ਕੰਮ ਕਰਨ ਲਈ ਦਿੱਤੇ ਨੇ, ਲੱਤਾਂ ਤੁਰਨ ਵਾਸਤੇ ਦਿੱਤੀਆਂ। ਤੁਸੀਂ ਦੇਖੋਗੇ ਜੇ ਕਿਸੇ ਦੀ ਇੱਕ ਲੱਤ ਨਹੀਂ ਹੈਗੀ, ਦੂਸਰੀ ਲੱਤ ਦੇ ਵਿੱਚ ਪਾਵਰ ਡਬਲ ਹੈ। ਜੇ ਕਿਸੇ ਦਾ ਇੱਕ ਹੱਥ ਨਹੀਂ ਹੈਗਾ, ਦੂਸਰੇ ਹੱਥ ਦੇ ਨਾਲ ਡਬਲ ਨਾਲੋਂ ਵੀ ਵੱਧ ਕੰਮ ਕਰਦਾ।
ਜੀ।
ਇਸੇ ਤਰ੍ਹਾਂ ਇਹ ਹੈ ਵੀ ਜੇ ਅੱਖਾਂ ਨਹੀਂ ਹੈਗੀਆਂ, ਉਹਨੂੰ ਕੰਨਾਂ ਦੇ ਜ਼ਰੀਏ ਸੈਂਸ ਇੰਨੀ ਜ਼ਬਰਦਸਤ ਦੇਤੀ ਕਿ ਉਹ ਸੁਣ ਕੇ ਉਸ ਚੀਜ਼ ਨੂੰ ਆਪਣੇ ਅੰਦਰ ਗ੍ਰਹਿਣ ਕਰਕੇ ਅਤੇ ਉਹਨੂੰ ਫਿਰ ਉਹ ਕਰ ਜਾਂਦਾ, ਸਿੱਖ ਜਾਂਦਾ।
ਜੀ। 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 ਲਗਭਗ ਕਿੰਨੇ ਅੱਜ ਤੱਕ ਬੱਚੇ ਇਹ ਤੁਸੀਂ ਇੱਥੇ ਟ੍ਰੇਨ ਕਰਕੇ ਭੇਜ ਚੁੱਕੇ ਜੀ, ਜਿਨ੍ਹਾਂ ਵੱਡੀ ਜੋਬ 'ਤੇ ਲੱਗ ਚੁੱਕੇ ਆ?
ਗਿਣਤੀ ਮੈਂ ਸਮਝਦਾ ਵੀ ਹਜ਼ਾਰ ਤੋਂ ਪਲੱਸ ਹੀ ਹੈ ਜੀ।
ਜੀ।
ਅਤੇ ਉਹਦੇ ਵਿੱਚ ਸਾਡੇ ਕੋਲੇ ਬਹੁਤ ਸਾਰੇ ਰਾਗੀ ਸਿੰਘ ਨੇ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਦੇਸ਼ ਕੌਮ ਦੀ ਸੇਵਾ ਕਰ ਰਹੇ ਨੇ, ਔਰ ਇਸ ਤੋਂ ਇਲਾਵਾ ਬਹੁਤ ਸਾਰੇ ਸਰਕਾਰੀ ਵਿਭਾਗਾਂ ਦੇ ਵਿੱਚ ਨੌਕਰੀਆਂ ਕਰ ਰਹੇ ਨੇ ਸਾਡੇ ਨੇਤਰਹੀਣ ਸਾਥੀ, ਅਤੇ ਕੁਛ ਨੇਤਰਹੀਣ ਜਿਹੜੇ ਸਾਡੇ ਟੀਚਰ ਨੇ, ਮਿਊਜ਼ਿਕ ਟੀਚਰ ਲੱਗੇ ਨੇ, ਹੋਰ ਲੈਂਗੁਏਜ ਟੀਚਰ ਹੈ ਇੱਥੇ ਰਹਿ ਕੇ ਜਿਨ੍ਹਾਂ ਨੇ ਆਪਣੀ ਉਚੇਰੀ ਵਿੱਦਿਆ ਹਾਸਲ ਕੀਤੀ ਹੈ।
ਜੀ। ਜੀ। ਜੀ।
ਸੋ ਇਹ ਸੰਸਥਾ ਜਿਸ ਮਕਸਦ ਲਈ ਗਿਆਨੀ ਲਛਮਣ ਸਿੰਘ ਗੰਧਰਵ ਜੀ ਨੇ ਸੁਪਨਾ ਲੈ ਕੇ ਬਣਾਈ ਸੀ, ਅੱਜ ਉਹਨਾਂ ਦਾ ਪਰਿਵਾਰ ਬਲਵਿੰਦਰ ਸਿੰਘ ਮਹਿਮੂਦਪੁਰਾ, ਉਹਨਾਂ ਦੇ ਪੋਤੇ ਨੇ ਕਰਨੈਲ ਸਿੰਘ ਮਹਿਮੂਦਪੁਰਾ ਅਤੇ ਹੋਰ ਉਹਨਾਂ ਦਾ ਜਿੰਨਾ ਪਰਿਵਾਰ ਉੱਥੇ ਬਹੁਤ ਵੱਡਾ ਇੱਕ ਪਰਿਵਾਰ ਹੈ, ਉਹ ਸਾਰਾ ਪਰਿਵਾਰ ਅੱਜ ਉਸੇ ਸੇਵਾ ਨੂੰ ਅੱਗੇ ਤੋਰ ਰਿਹਾ ਅਤੇ ਅੱਜ ਲਗਾਤਾਰ ਬੱਚੇ ਆਪਣੇ ਮਿਸ਼ਨ ਵੱਲ ਅੱਗੇ ਵਧ ਰਹੇ ਨੇ, ਇੱਥੋਂ ਰਹਿ ਕੇ ਨੇਤਰਹੀਣ ਵਿੱਦਿਆ ਹਾਸਲ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਇੱਕ ਮੈਂ ਹੋਰ ਇੱਥੇ ਦੱਸਣਾ ਚਾਹਾਂਗਾ ਕਿ ਸਾਡੇ ਕੋਲ ਇੱਥੇ ਨੇਤਰਹੀਣ ਲੜਕਿਆਂ ਦਾ ਅਤੇ ਬਜ਼ੁਰਗਾਂ ਦਾ ਰਹਿਣ ਦਾ ਪ੍ਰਬੰਧ ਹੈ।
ਜੀ।
ਜਿਹੜੀਆਂ ਲੜਕੀਆਂ ਵਾਸਤੇ ਸਾਡੀ ਸੰਸਥਾ ਹੈ, ਉਹ ਸਾਡੀ ਅੰਮ੍ਰਿਤਸਰ ਦੇ ਵਿੱਚ ਸੰਨ ਸਾਹਿਬ ਰੋਡ ਦੇ ਉੱਤੇ ਛਾਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਸਾਡੀ ਇਹ ਸੰਸਥਾ, ਜਿੱਥੇ ਨੇਤਰਹੀਣ ਲੜਕੀਆਂ ਨੂੰ ਵਧੀਆ ਵਿੱਦਿਆ ਦਿੱਤੀ ਜਾਂਦੀ ਹੈ ਔਰ ਉਹਨਾਂ ਨੂੰ ਘਰ ਦੇ ਘਰੇਲੂ ਕੰਮ ਸਿਖਾ ਕੇ ਨਿਪੁੰਨ ਕੀਤਾ ਜਾਂਦਾ ਤਾਂ ਕਿ ਉਹ ਆਪਣੀ ਵਿੱਦਿਆ ਤੋਂ ਬਾਅਦ ਆਪਣਾ ਗ੍ਰਸਤੀ ਜੀਵਨ ਆ ਜਿਹੜਾ ਉਹ ਵੀ ਵਧੀਆ ਤਰੀਕੇ ਨਾਲ ਜੀ ਸਕਣ।
ਜੀ। ਟੋਟਲ ਇਸ ਟਾਈਮ ਤੁਹਾਡੇ ਕੋਲ ਕਿੰਨੇ ਬੱਚੇ ਇਸ ਟਾਈਮ ਹੈਗੇ ਆ ਔਰ ਉਹਨਾਂ ਦੀ ਰੂਟੀਨ ਕੀ ਆ ਤੇ ਰਹਿੰਦੇ ਵੀ ਇੱਥੇ ਹੀ ਆ?
ਹਾਂ, ਤਕਰੀਬਨ ਚਾਲੀ ਬਿਆਲੀ ਸਾਡੇ ਕੋਲ ਹੈਗੇ ਨੇ ਜੀ ਇਸ ਟਾਈਮ ਜਿਹੜੇ ਇੱਥੇ ਰਹਿਣ ਵਾਲੇ ਨੇ।
ਜੀ।
ਔਰ ਇਹਨਾਂ ਦੀ ਰੂਟੀਨ ਦੀ ਅਗਰ ਮੈਂ ਗੱਲ ਕਰਾਂ ਤਾਂ ਸਵੇਰੇ ਤਕਰੀਬਨ ਪੰਜ ਕੁ ਵਜੇ ਉੱਠ ਕੇ ਸਾਰਾ ਤਿਆਰ ਹੋ ਜਾਂਦੇ ਨੇ ਸਾਰੇ ਆਪਣਾ ਨਿਤਨੇਮ ਦੇ ਨਾਲ।
ਜੀ।
ਉਸ ਤੋਂ ਬਾਅਦ ਸਵੇਰੇ ਚਾਹ ਪੀਣ ਤੋਂ ਬਾਅਦ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ, ਉੱਥੇ ਨਿਤਨੇਮ ਦਾ ਸਮਾਂ, ਅਤੇ ਉਸ ਤੋਂ ਬਾਅਦ ਫਿਰ ਕੀਰਤਨ, ਅਤੇ ਤਕਰੀਬਨ ਪੌਣੇ ਕੁ ਅੱਠ ਵਜੇ ਤੋਂ ਬਾਅਦ ਵਾਪਸ ਆ ਕੇ ਇੱਥੇ ਫਿਰ ਇਹਨਾਂ ਦਾ ਬ੍ਰੇਕਫਾਸਟ ਰੈਡੀ ਹੁੰਦਾ ਜੀ। ਅਤੇ ਉਹ ਬ੍ਰੇਕਫਾਸਟ ਜਿਹੜਾ ਆ ਉਹ ਕਰਨ ਤੋਂ ਬਾਅਦ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਉਹ ਆਪਣੇ ਪੜ੍ਹਾਈ ਵਾਲੇ ਪਾਸੇ ਜੁੜ ਜਾਂਦੇ ਨੇ, ਜਿਹੜੇ ਕਾਲਜ ਜਾਣ ਵਾਲੇ ਨੇ ਨੇਤਰਹੀਣ ਬੱਚੇ ਸਾਡੇ ਉਹ ਆਪਣੇ ਕਾਲਜਾਂ ਨੂੰ ਚਲੇ ਜਾਂਦੇ ਨੇ, ਜਿਹੜੇ ਨੌਕਰੀਆਂ ਕਰਦੇ ਨੇ ਕੁਛ ਇੱਥੇ ਰਹਿ ਰਹੇ ਨੇ ਸਾਡੇ ਕੋਲ ਇੱਦਾਂ ਦੇ ਵੀ, ਉਹ ਆਪਣੇ ਕੰਮਾਂ ਕਾਰਾਂ ਨੂੰ ਚਲੇ ਜਾਂਦੇ ਨੇ।
ਜੀ।
ਅਤੇ ਇਸ ਤੋਂ ਬਾਅਦ ਇਹ ਸਾਰੀ ਰੂਟੀਨ ਇਹਨਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਅਤੇ ਦੁਪਹਿਰ ਨੂੰ ਲੰਚ ਦਾ ਟਾਈਮ ਹੈ ਡੇ ਇੱਕ ਡੇਢ ਵਜੇ ਤੋਂ ਲੈ ਕੇ ਚੱਲਦਾ ਜੀ, ਅਤੇ ਸ਼ਾਮ ਨੂੰ ਖਾਣੇ ਦਾ ਟਾਈਮ ਹੈ ਸੱਤ ਸਾਢੇ ਸੱਤ ਵਜੇ। ਸੋ ਇੱਥੇ ਇੱਕ ਮੈਂ ਹੋਰ ਬੜੀ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ ਕਿ ਇਸ ਸੰਸਥਾ ਦਾ ਕਿਸੇ ਪਾਸੇ ਵੀ ਕੋਈ ਜ਼ਿਆਦਾ ਪ੍ਰਚਾਰ ਨਹੀਂ ਹੈਗਾ, ਪਰ ਤੁਸੀਂ ਦੇਖੋਗੇ ਤੁਹਾਡੇ ਕੋਲ ਡਾਇਰੀ ਪਈ ਆ ਸਾਡੀ, ਇਹਦੇ ਵਿੱਚ ਤਕਰੀਬਨ ਤਿੰਨ ਮਹੀਨਿਆਂ ਦੀ ਐਡਵਾਂਸ ਦੇ ਵਿੱਚ ਰੋਟੀ ਦੀ ਬੁਕਿੰਗ ਹੈ।
ਜੀ। ਜੀ।
ਔਰ ਇੱਥੇ ਰੋਟੀ ਖਵਾਉਣ ਵਾਸਤੇ, ਲੰਗਰ ਛਕਾਉਣ ਵਾਸਤੇ ਇੱਥੇ ਮੰਨ ਲਓ ਮੰਨ ਲਓ ਟਾਈਮ ਲੈਣਾ ਪੈਂਦਾ। ਤੁਸੀਂ ਇਹ ਦੇਖ ਲਓ ਵੀ ਤਿੰਨ ਤਿੰਨ ਮਹੀਨੇ ਲੰਚ, ਬ੍ਰੇਕਫਾਸਟ ਅਤੇ ਡਿਨਰ ਸਾਡਾ ਬੁੱਕ ਹੈ, ਅਤੇ ਉਹ ਮੰਨ ਲਓ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਸੰਗਤ ਆ ਕੇ ਛਕਾਉਂਦੀ ਹੈ।
ਜੀ।
ਉਹਦੇ ਵਿੱਚ ਕਿਸੇ ਦੇ ਬੱਚੇ ਦਾ ਜਨਮ ਦਿਨ ਹੁੰਦਾ, ਕਿਸੇ ਦੀ ਮੈਰਿਜ ਐਨਵਰਸਰੀ ਹੈ, ਕਿਸੇ ਦੇ ਬਜ਼ੁਰਗਾਂ ਦੀ ਬਰਸੀ ਜਾਂ ਕੋਈ ਖੁਸ਼ੀਨਾਮੇ ਖਵਾਉਣਾ ਚਾਹੁੰਦਾ ਆ, ਉਹ ਆ ਕੇ ਇੱਥੇ ਹੱਥੀਂ ਸੇਵਾ ਕਰਦੇ ਨੇ ਅਤੇ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਔਰ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਔਰ ਇਹਨਾਂ ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਹੈ।
ਜੀ। ਜੀ। ਲਾਸਟ ਵਿੱਚ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦ ਇੱਦਾਂ ਦੀ ਸੇਵਾ ਕਰਦੇ ਆ, ਜਾਂ ਕਿਸੇ ਹੋਰ ਵੀ ਜਿਹੜੇ ਵੀ ਸੀਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਕਹਿੰਦੇ ਨੇ ਜਿਸ ਤਨ ਲੱਗੀਆਂ ਸੋਹੀ ਜਾਣੇ। ਸੋ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਇੱਕ ਜਿਹੜਾ ਚਿਹਰਾ ਹੱਸਦਾ ਹੁੰਦਾ, ਉਹਦੇ ਪਿੱਛੇ ਵੀ ਬਹੁਤ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਸਮੱਸਿਆਵਾਂ।
ਜੀ।
ਸੋ ਮੈਂ ਇੱਕ ਆਮ ਸਧਾਰਨ ਪਰਿਵਾਰ ਚੋਂ ਹਾਂ।
ਜੀ।
ਅਸੀਂ ਅੱਠ ਭੈਣ ਭਰਾ ਸੀ, ਜਿਨ੍ਹਾਂ ਚੋਂ ਪੰਜਾਂ ਦੀ ਸਾਡੀ ਨਿਗਾਹ ਦੀ ਪ੍ਰੋਬਲਮ ਸੀਗੀ ਔਰ ਇੱਕ ਭਰਾ ਸਾਡਾ ਮੈਂਟਲੀ ਅਪਸੈਟ ਸੀ।
ਜੀ।
ਸੋ ਉਸ ਤੋਂ ਬਾਅਦ ਜਿਹੜਾ ਦੋ ਭਰਾ ਸੀ ਜਿਹੜੇ ਉਹ ਪੜ੍ਹ ਲਿਖ, ਸਾਡੀ ਉਮਰ ਮੇਰੀ ਉਦੋਂ ਬਾਰਾਂ ਸਾਲ ਸੀ ਜਦੋਂ ਸਾਨੂੰ ਨੇਤਰਹੀਣਾਂ ਦੇ ਸਕੂਲ ਦਾ ਪਤਾ ਲੱਗਿਆ, ਅਤੇ ਭੈਣਾਂ ਮੇਰੀਆਂ ਵੱਡੀਆਂ ਸੀਗੀਆਂ, ਉਹ ਪੜ੍ਹ ਨਹੀਂ ਸਕੀਆਂ।
ਪੰਜ ਮਿੰਟ 'ਚ ਆ ਗਿਆ ਉਹਨੂੰ ਕਹਿ। ਜੀ।
ਇਸ ਚੀਜ਼ ਦਾ ਗਮ ਸੀ ਦਿਲ ਦੇ ਵਿੱਚ ਵੀ ਇਹ ਵੀ ਕੋਈ ਹੋਰ ਕੋਈ ਭੈਣ ਇੱਦਾਂ ਵਾਂਝੀ ਨਾ ਰਹੇ ਵਿੱਦਿਆ ਤੋਂ, ਅਗਰ ਕੋਈ ਇਸ ਤਰ੍ਹਾਂ ਦੀ ਕੋਈ ਨੇਤਰਹੀਣ ਹੁੰਦੀ ਹੈ। ਅਤੇ ਦੋ ਭਰਾ ਅਸੀਂ ਪੜ੍ਹ ਕੇ ਦੋਨੋਂ ਅਸੀਂ ਸਰਕਾਰੀ ਨੌਕਰੀਆਂ ਵੀ ਕਰਦੇ ਹਾਂ, ਵੈਲ ਸੈਟਲ ਅੱਜ ਸਾਡੇ ਪਰਿਵਾਰ ਨੇ ਜੀ।
ਜੀ।
ਅਤੇ ਇਸ ਤੋਂ ਬਾਅਦ ਵੀ ਸਾਡੇ ਬੱਚਿਆਂ ਦੇ ਵਿੱਚ ਵੀ ਕੁਛ ਪ੍ਰੋਬਲਮ ਆਈ, ਜਿੱਦਾਂ ਮੇਰੀ ਬੇਟੀ ਦੇ ਵਿੱਚ ਵੱਡੀ ਦੇ ਵਿੱਚ ਨਿਗਾਹ ਦੀ ਪ੍ਰੋਬਲਮ ਆ ਗਈ ਅਤੇ ਛੋਟਾ ਭਰਾ ਬਲਵਿੰਦਰ ਮੇਰਾ, ਉਹਦੇ ਬੇਟੇ ਦੇ ਵਿੱਚ ਨਿਗਾਹ ਦੀ ਪ੍ਰੋਬਲਮ ਆ ਗਈ।
ਜੀ।
ਪਰ ਉਸ ਟਾਈਮ ਤੱਕ ਅਸੀਂ ਸੰਭਲ ਚੁੱਕੇ ਸੀਗੇ। ਅਸੀਂ ਉਹਨਾਂ ਬੱਚਿਆਂ ਨੂੰ ਨੋਰਮਲ ਜ਼ਿੰਦਗੀ ਦੇ ਵਿੱਚ ਪੜ੍ਹਾ ਲਿਖਾ ਕੇ ਅੱਜ ਉਹ ਪੈਰਾਂ 'ਤੇ ਖੜ੍ਹੇ ਕਰ ਰਹੇ ਹਾਂ ਬੱਚਿਆਂ ਨੂੰ। ਬੇ ਬੇਟੀ ਮੇਰੀ ਪੜ੍ਹ ਪੜ੍ਹ ਕੇ ਨੌਕਰੀ ਕਰਨ ਲੱਗ ਗਈ ਹੈ ਅਤੇ ਉਹ ਦੂਸਰਾ ਬੱਚਾ ਸਾਡਾ ਉਹ ਇਸ ਟਾਈਮ ਯੂਕੇ ਦੇ ਵਿੱਚ ਪੜ੍ਹਾਈ ਕਰ ਰਿਹਾ ਬਲਾਈਂਡ ਸਕੂਲ ਦੇ ਵਿੱਚ। ਉੱਥੋਂ ਇੱਥੋਂ ਪੜ੍ਹਾ ਕੇ ਅਸੀਂ ਬੱਚੇ ਨੂੰ ਉੱਥੇ ਨੋਰਮਲ ਸਕੂਲ 'ਚ ਪੜ੍ਹ ਰਿਹਾ ਬੱਚਾ ਉਹ। ਸੋ ਅਸੀਂ ਇਸ ਪਾਸੇ ਇਸੇ ਕਰਕੇ ਆਏ ਹਾਂ ਵੀ ਆਪਣੇ ਲਈ ਹਰੇਕ ਇਨਸਾਨ ਜਿਉਂਦਾ, ਆਪਣੇ ਧੀਆਂ ਪੁੱਤਾਂ ਲਈ ਸਾਰੇ ਕਰਦੇ ਨੇ।
ਜੀ।
ਮੰਨ ਲਓ ਹ ਅਸੀਂ ਵੀ ਉਹਨਾਂ 'ਚੋਂ ਹਾਂ, ਅਸੀਂ ਆਪਣੇ ਧੀਆਂ ਪੁੱਤਾਂ ਲਈ ਕਰਦੇ ਹਾਂ। ਜਿੱਥੇ ਅਸੀਂ ਆਪਣੇ ਬੱਚਿਆਂ ਲਈ ਕਰਾਂਗੇ, ਉੱਥੇ ਚਾਲੀ ਪੰਜਾਹ ਲਈ ਹੋਰ ਕਰ ਲਾਂਗੇ, ਕੋਈ ਫਰਕ ਨਹੀਂ ਪੈਂਦਾ। ਜੇ ਰਸਤੇ 'ਤੇ ਅਸੀਂ ਆਪਣੇ ਧੀਆਂ ਪੁੱਤ ਤੋਰ ਲਏ ਤਾਂ ਇਹਨਾਂ ਨੂੰ ਵੀ ਨਾਲ ਤੋਰਾਂਗੇ। ਇਹ ਇੱਕ ਮਨ ਦੇ ਅੰਦਰ ਜਜ਼ਬਾ ਸੀਗਾ। ਸੋ ਜਿੰਨੇ ਮੇਰੇ ਸਾਥੀ ਅਸੀਂ ਜਮਾਲਪੁਰ ਤੋਂ ਅਸੀਂ ਇਕੱਠੇ ਪੜ੍ਹੇ ਸੀਗੇ, ਅਤੇ ਆ ਬਾਬਾ ਜਸਪ੍ਰੀਤ ਸਿੰਘ ਹੋਣੀ ਮੇਰੇ ਨਾਲ ਬੈਠੇ ਨੇ, ਇਹ ਨੇ ਹੋਰ ਸਾਥੀ ਨੇ, ਪਰਮਿੰਦਰ ਭਾਜੀ ਨੇ, ਪਰਮਿੰਦਰ ਫੁੱਲਾਂਵਾਲ ਜੀ ਸਾਡੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਉਹ ਉਹ ਦੇਖ ਸਕਦੇ ਨੇ।
ਜੀ।
ਹੋਰ ਜਿੰਨੇ ਲੋਕ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜੀ ਸੰਸਥਾ ਹੈ, ਅੱਜ ਇੱਥੇ ਨੇਤਰਹੀਣ ਜਿਹੜੇ ਆਪਣੇ ਘਰ ਵਰਗੇ ਮਾਹੌਲ ਦੇ ਵਿੱਚ ਇੱਥੇ ਰਹਿ ਰਹੇ ਨੇ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਇਹੀ ਬੇਨਤੀ ਕਰੂੰਗਾ ਵੀ ਤੁਹਾਨੂੰ ਕਿਤੇ ਵੀ ਤੁਹਾਡੇ ਨੇੜੇ ਤੇੜੇ ਕੋਈ ਅਗਰ ਨੇਤਰਹੀਣ ਕੋਈ ਇਸ ਤਰ੍ਹਾਂ ਬੱਚਾ ਬੱਚੀ ਮਿਲਦਾ, ਸੋ ਜ਼ਰੂਰ ਸਾਡੇ ਇੱਥੇ ਤੱਕ ਤੁਸੀਂ ਸੰਪਰਕ ਕਰਾਓ ਤਾਂ ਕਿ ਉਹਦਾ ਵੀ ਜੀਵਨ ਜਿਹੜਾ ਉਹ ਵਧੀਆ ਹੋ ਸਕੇ, ਅਸੀਂ ਉਹਨੂੰ ਕਿਸੇ ਵਧੀਆ ਪਾਸੇ ਲਿਜਾ ਸਕੀਏ।
ਹੂੰ। ਜੀ।
ਸੋ ਹੋਰ ਤੁਹਾਡੇ ਕੋਈ ਨੇੜੇ ਤੇੜੇ ਕੋਈ ਸੰਸਥਾ ਇਸ ਤਰ੍ਹਾਂ ਦੀ ਹੋਵੇ, ਸੋ ਜ਼ਰੂਰ ਉੱਥੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ ਤਾਂ ਕਿ ਅੱਜ ਜਿਹੜਾ ਨਸ਼ਿਆਂ ਦਾ ਕਹਿਰ ਸਾਡੇ ਪੰਜਾਬ 'ਤੇ ਟੁੱਟਿਆ ਹੋਇਆ ਨਾ, ਸਾਡੇ ਬੱਚੇ ਦੇਖਣ ਕਿ ਆਹ ਬੱਚੇ ਜਿਨ੍ਹਾਂ ਦੀ ਨਿਗਾਹ ਨਹੀਂ ਹੈਗੀ, ਆਹ ਜਿਹੜੇ ਦੇਖ ਨਹੀਂ ਸਕਦੇ, ਆ ਤੁਰਨ ਫਿਰ ਨਹੀਂ ਸਕਦੇ, ਅਤੇ ਇਹ ਕਿਸ ਤਰ੍ਹਾਂ ਸਾਰੀ ਜ਼ਿੰਦਗੀ ਜੀ ਰਹੇ ਨੇ, ਆਮ ਨੋਰਮਲ ਲਾਈਫ ਜੀ ਰਹੇ ਨੇ।
ਜੀ। ਜੀ। ਜੀ।
ਸਾਨੂੰ ਪਰਮਾਤਮਾ ਨੇ ਸਭ ਕੁਛ ਦਿੱਤਾ ਹੋਇਆ, ਅਸੀਂ ਕਿਉਂ ਨਹੀਂ ਇਹ ਸਾਰਾ ਕੁਛ ਕਰ ਸਕਦੇ? ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਤੁਹਾਡੇ ਬੱਚਿਆਂ ਨੂੰ ਜਿਹੜੀ ਮੋਟੀਵੇਸ਼ਨ ਇਸ ਤਰ੍ਹਾਂ ਦੀਆਂ ਸੰਸਥਾਵਾਂ 'ਚੋਂ ਮਿਲੂਗੀ, ਇਹ ਕਿਸੇ ਦੁਨਿਆਵੀ ਪੜ੍ਹਾਈ 'ਚੋਂ ਨਹੀਂ ਮਿਲਣੀ।
ਜੀ, ਲਾਸਟ ਵਿੱਚ ਆਪਣਾ ਲੋਕੇਸ਼ਨ ਤੇ ਐਡਰੈਸ ਦੱਸ ਦਿਓ ਜੇ ਕੋਈ ਮਿਲਣਾ ਚਾਹਵੇ ਤੁਹਾਨੂੰ।
ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹ ਲੁਧਿਆਣਾ ਦੇ ਗਿੱਲ ਰੋਡ ਦੇ ਉੱਤੇ ਸਥਿਤ ਹੈ, ਦਸ਼ਮੇਸ਼ ਨਗਰ ਹੈ, ਇਹ ਗਲੀ ਨੰਬਰ ਸੱਤ ਬਿਲਕੁਲ ਰੋਡ ਦੇ ਉੱਪਰ ਪੈ ਜਾਂਦਾ। ਯੂਨਾਈਟਿਡ ਸਾਈਕਲ ਪਾਰਟਸ ਹੈਗਾ, ਉਹਦੇ ਬਿਲਕੁਲ ਸਾਹਮਣੇ ਇਹ ਗੁਰਦੁਆਰਾ ਪੈ ਜਾਂਦਾ, ਜਿਹਨੂੰ ਮੈਂ ਜਿੱਦਾਂ ਦੱਸਿਆ ਵੀ ਅੰਨ੍ਹਿਆਂ ਦਾ ਗੁਰਦੁਆਰਾ ਕਿਹਾ ਜਾਂਦਾ, ਪਰ ਇਹਨੂੰ ਨੇਤਰਹੀਣਾਂ ਦਾ ਗੁਰਦੁਆਰਾ ਸਾਹਿਬ ਦੇ ਨਾਮ ਦੇ ਨਾਲ ਤੁਸੀਂ ਪੁਕਾਰ ਸਕਦੇ ਹੋ।
ਨੇਤਰਹੀਣ ਜੀ।
ਅਤੇ ਬਾਕੀ ਇੱਥੇ ਇਹ ਜਿਹੜਾ ਇਹਦੇ ਬੈਕ ਸਾਈਡ ਦੇ ਉੱਤੇ ਨਾਲ ਹੀ ਇਹਦੇ ਵਿੱਚ ਹੀ ਜਿਹੜਾ ਆਸ਼ਰਮ ਆ ਸਾਡਾ, ਅਤੇ ਇੱਥੇ ਨੇਤਰਹੀਣ ਜਿਹੜੇ ਉਹ ਰਹਿ ਰਹੇ ਨੇ ਜੀ। ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਅਗਰ ਤੁਸੀਂ ਸੰਸਥਾ ਬਾਰੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਇੱਥੇ ਦੋ ਨੰਬਰ ਨੇ ਸਾਡੇ ਦਫ਼ਤਰ ਦੇ, ਜ਼ੀਰੋ ਇੱਕ ਸੌ ਇਕਾਹਠ ਦੋ ਪੰਜ ਸੌ ਤੇਤੀ ਨੌ ਸੌ ਉਣਾਸੀ, ਜ਼ੀਰੋ ਇੱਕ ਸੌ ਇਕਾਹਠ ਚਾਰ ਸੌ ਪੰਜਾਹ ਬਾਈ ਪੰਜਾਹ, ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਸੰਸਥਾ ਬਾਰੇ ਜਾਣਕਾਰੀ ਲੈ ਸਕਦੇ ਹੋ।